ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚੌਵੀ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ ਤੋਂ ਹੀ ਮੌਸਮ ਸਾਫ਼ ਰਹੇਗਾ, ਧੁੱਪ ਸਾਰੇ ਹੀ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ, ਉਸੇ ਤਰ੍ਹਾਂ ਹੀ ਰਹੇਗਾ। ਹਵਾ ਦੇ ਵਿੱਚ ਪਿਛਲੇ ਦਿਨ ਕਾਫੀ ਰਵਾਨਗੀ ਦੇਖੀ ਗਈ, ਪਰ ਉਹ ਅੱਜ ਤੋਂ ਘਟਣੀ ਸ਼ੁਰੂ ਹੋ ਜਾਵੇਗੀ। ਕੱਲ੍ਹ ਤੋਂ ਇੱਕ ਹਲਕਾ ਜਿਹਾ ਸਿਸਟਮ ਪਹਾੜੀ ਖੇਤਰਾਂ ਦੇ ਉੱਪਰ ਲੰਘਦਾ ਹੋਇਆ ਦਿਖਾਈ ਦੇਵੇਗਾ, ਜਿਸ ਕਰਕੇ ਪੰਜਾਬ ਵਿੱਚ ਕੁਝ ਕੁ ਖੇਤਰਾਂ ਦੇ ਵਿੱਚ ਪੁਰੇ ਦੀਆਂ ਹਵਾਵਾਂ ਦੀ ਵਾਪਸੀ ਹੋਵੇਗੀ, ਜਿਸ ਕਰਕੇ ਟੈਂਪਰੇਚਰ ਅੱਪ ਜਾਵੇਗਾ ਅਤੇ ਗਰਮੀ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਸਵੇਰ ਦਾ ਟੈਂਪਰੇਚਰ ਵੀ ਅਠਾਰਾਂ ਉੱਨੀ ਡਿਗਰੀ ਦੇ ਆਸ-ਪਾਸ ਪੁੱਜਦਾ ਹੋਇਆ ਦਿਖਾਈ ਦੇਵੇਗਾ ਅਤੇ ਦਿਨ ਦਾ ਟੈਂਪਰੇਚਰ ਵੀ ਤੀਹ ਡਿਗਰੀ ਨੂੰ ਪਾਰ ਸਾਰੇ ਖੇਤਰਾਂ ਨੂੰ ਕਰਦਾ ਹੋਇਆ ਦਿਖਾਈ ਦੇਵੇਗਾ, ਜੋ ਕਿ ਆਮ ਨਾਲੋਂ ਇਸ ਮਹੀਨੇ ਵਿੱਚ ਇੱਕ ਤੋਂ ਡੇਢ ਡਿਗਰੀ ਅਜੇ ਉੱਪਰ ਚੱਲ ਰਿਹਾ ਹੈ। ਦੂਸਰੀ ਤਰਫ ਹਰਿਆਣੇ ਅਤੇ ਰਾਜਸਥਾਨ ਦੇ ਵਿੱਚ ਟੈਂਪਰੇਚਰ ਬਹੁਤੇ ਖੇਤਰਾਂ ਦਾ ਤੀਹ ਡਿਗਰੀ ਨੂੰ ਪਾਰ ਕਰ ਕਰ ਚੁੱਕਾ ਹੈ ਅਤੇ ਦਿਨ ਦਾ ਵੀ ਉਸੇ ਤਰ੍ਹਾਂ ਹੀ ਸਵੇਰ ਵੇਲੇ ਸਤਾਰਾਂ, ਅਠਾਰਾਂ, ਉੱਨੀ ਡਿਗਰੀ ਦੇ ਆਸ-ਪਾਸ ਲਗਾਤਾਰ ਬਣਿਆ ਹੋਇਆ ਹੈ। ਪਹਾੜਾਂ ਦੇ ਵਿੱਚ ਕੱਲ੍ਹ ਤੋਂ ਮੀਂਹ ਦੀਆਂ ਸੰਭਾਵਨਾ ਫਿਰ ਵਾਪਸੀ ਕਰਨਗੀਆਂ। ਪੱਚੀ, ਛੱਬੀ ਅਤੇ ਸਤਾਈ ਨੂੰ ਪਹਾੜੀ ਖੇਤਰਾਂ ਦੇ ਉੱਪਰ ਦੀ ਇੱਕ ਹਲਕਾ ਜਿਹਾ ਸਿਸਟਮ ਗੁਜ਼ਰੇਗਾ, ਪੰਜਾਬ ਵਿੱਚ ਉਸ ਦਾ ਅਸਰ ਨਹੀਂ ਹੋਵੇਗਾ।